ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ, ਉਹਨਾਂ ਦੀ ਬਰਕਤ ਹਾਸਲ ਕਰਨ ਦੀ ਜੁਗਤੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੀ। ਇਸ ਕਰਕੇ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਅਤੇ ਖਾਸ ਕਰਕੇ ਜਿਹੜੀਆਂ ਬੀਬੀਆਂ ਖਾਸ ਤੌਰ ਤੇ ਰਸੋਈ ਘਰ ਵਿੱਚ ਕੰਮ ਕਰਦੀਆਂ ਹਨ, ਘਰ ਦਾ ਚੁੱਲ੍ਹਾ ਚੌਂਕਾ ਸਾਂਭਦੀਆਂ ਹਨ, ਉਹ ਅੱਜ ਦੀ ਇਸ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਆਪਾਂ ਅਕਸਰ ਹੀ ਆਪਣੇ ਸੰਤ ਮਹਾਂਪੁਰਖਾਂ ਦੇ ਮੂੰਹੋਂ ਇਹ ਬਚਨ ਸੁਣੇ ਹਨ ਕਿ ਜੋ ਮਨੁੱਖ ਭਰੋਸੇ ਦੇ ਨਾਲ ਮੇਰੇ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਨੂੰ ਸਿਮਰਦਾ ਹੈ, ਉਹਨਾਂ ਦੇ ਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੰਦਾ ਹੈ, ਤਾਂ ਉਸ ਦੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਅਰਦਾਸ ਵਿੱਚ ਵੀ ਆਪਾਂ ਇਹੀ ਪੰਕਤੀ ਬੋਲਦੇ ਹਾਂ ਕਿ ਤੇਗ ਬਹਾਦਰ ਸਿਮਰਿਏ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਬੰਦਗੀ ਵਾਲੇ ਸੰਤ ਮਹਾਂਪੁਰਖ ਜੀ ਇਹ ਸਮਝਾਉਂਦੇ ਹਨ ਕਿ ਭਰੋਸੇ ਦੇ ਨਾਲ, ਸੱਚੀ ਨੀਅਤ ਦੇ ਨਾਲ ਜੋ ਮਨੁੱਖ ਗੁਰੂ ਤੇਗ ਬਹਾਦਰ ਜੀ ਦਾ ਨਾਮ ਸਿਮਰਨ ਕਰ ਲਵੇ, ਇਹਨਾਂ ਪੰਕਤੀਆਂ ਦਾ ਜਾਪ ਕਰ ਲਵੇ, ਤਾਂ ਉਸ ਘਰ ਵਿੱਚ ਰਿੱਧੀਆਂ ਸਿੱਧੀਆਂ ਬਹੁਤ ਜਲਦੀ ਪ੍ਰਵੇਸ਼ ਕਰ ਜਾਂਦੀਆਂ ਹਨ। ਉਸ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ। ਤੁਸੀਂ ਆਪ ਸੋਚੋ ਕਿ ਜੇਕਰ ਗੁਰੂ ਦੇ ਨਾਮ ਵਿੱਚ ਹੀ ਇੰਨੀ ਤਾਕਤ ਹੈ, ਤਾਂ ਇਹਨਾਂ ਪੰਕਤੀਆਂ ਦਾ ਜਾਪ ਕਰਕੇ ਸਾਡੀ ਕਿਸਮਤ ਬਦਲ ਸਕਦੀ ਹੈ। ਜੇਕਰ ਕਿਸੇ ਮਨੁੱਖ ਨੇ ਕਿਸੇ ਮਹਾਂਪੁਰਖ ਦੀ ਸੇਵਾ ਕੀਤੀ ਹੋਵੇ ਤਾਂ ਉਹਦੇ ਉੱਪਰ ਕਿੰਨੀ ਕਿਰਪਾ ਹੋਈ ਹੋਵੇਗੀ। ਅੱਜ ਦੀ ਵੀਡੀਓ ਵਿੱਚ ਆਪਾਂ ਉਹ ਸਿੱਖ ਦੀ ਗੱਲ ਕਰਾਂਗੇ ਤੇ ਅਸੀਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਕਿਵੇਂ ਹਾਸਲ ਕਰਨੀ ਹੈ। ਸੰਗਤ ਜੀ, ਸਭ ਤੋਂ ਪਹਿਲਾਂ ਇਤਿਹਾਸ ਦੀ ਇਹ sakhi ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੀ। sakhi ਸੁਣਨ ਤੋਂ ਬਾਅਦ ਤੁਹਾਡੀ ਸ਼ਰਧਾ ਹੋਰ ਵੀ ਵੱਧ ਜਾਵੇਗੀ ਤੇ ਵਿਸ਼ਵਾਸ ਹੋਰ ਵੀ ਪੱਕਾ ਹੋ ਜਾਵੇਗਾ। ਕਹਿੰਦੇ ਹਨ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਸਿੱਖੀ ਦਾ ਪ੍ਰਚਾਰ ਕਰਦੇ ਕਰਦੇ ਪਿੰਡ ਸਮਾਓ ਦੇ ਵਿੱਚ ਪਹੁੰਚਦੇ ਹਨ ਕਿ ਜਦ ਉਸ ਪਿੰਡ 'ਚ ਪਹੁੰਚੇ ਤਾਂ ਦੂਰੋਂ ਨੇੜਿਓਂ ਬਹੁਤ ਸਾਰੀਆਂ ਸੰਗਤਾਂ ਦਰਸ਼ਨ ਕਰਨ ਲਈ ਆਈਆਂ। ਬਹੁਤ ਹੀ ਵੱਡੇ ਘਰਾਣੇ ਦੇ ਲੋਕ ਵੀ ਆਏ ਜੋ ਕਿ ਧਨ ਪੱਖੋਂ ਬਹੁਤ ਅਮੀਰ ਸਨ। ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਠਹਿਰੇ ਸਨ, ਉੱਥੇ ਬਹੁਤ ਹੀ ਵੱਡਾ ਇਕੱਠ ਹੋ ਗਿਆ। ਉਹਦੇ ਨੇੜੇ ਹੀ ਇੱਕ ਕਿਸਾਨ ਆਪਣੇ ਖੇਤਾਂ ਵਿੱਚ ਹਲ ਚਲਾ ਰਿਹਾ ਸੀ। ਉਹਨੂੰ ਨਹੀਂ ਸੀ ਪਤਾ ਕਿ ਨੌਵੇਂ ਪਾਤਸ਼ਾਹ ਜੀ ਸਾਡੇ ਪਿੰਡ ਵਿੱਚ ਆਏ ਹੋਏ ਹਨ। ਉਸਨੇ ਜਦ ਦੂਰੋਂ ਹੀ ਇੰਨਾ ਜ਼ਿਆਦਾ ਇਕੱਠ ਵੇਖਿਆ ਤਾਂ ਮਨ ਵਿੱਚ ਸੋਚਿਆ ਕਿ ਇੰਨੀ ਜ਼ਿਆਦਾ ਭੀੜ ਲੱਗੀ ਹੋਈ ਹੈ, ਕੋਈ ਰਾਜਾ ਮਹਾਰਾਜਾ ਆਇਆ ਹੈ।
ਇਸੇ ਕਰਕੇ ਹੀ ਇੰਨੀ ਜ਼ਿਆਦਾ ਭੀੜ ਹੋਈ ਹੈ। ਤੇ ਫਿਰ ਉਹ ਆਪਣੇ ਕੰਮ ਵਿੱਚ ਲੱਗ ਗਿਆ। ਕਹਿੰਦੇ ਹਨ ਕਿ ਉਸ ਕਿਸਾਨ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ। ਭੁੱਖ ਵਿੱਚ ਰੋਟੀ ਦੀ ਉਡੀਕ ਕਰ ਰਿਹਾ ਸੀ ਤੇ ਨਾਲ ਹੀ ਆਪਣਾ ਕੰਮ ਕਰ ਰਿਹਾ ਸੀ। ਇੰਨੀ ਦੇਰ ਨੂੰ ਉਸ ਦੀ ਪਤਨੀ ਉਸ ਲਈ ਪ੍ਰਸ਼ਾਦਾ ਲੈ ਕੇ ਖੇਤ ਦੇ ਵਿੱਚ ਆਈ। ਇੱਕ ਦਰਖਤ ਦੇ ਹੇਠਾਂ ਖੜੀ ਹੋ ਕੇ ਉਸਨੇ ਆਵਾਜ਼ ਮਾਰੀ ਕਿ ਆਜੋ, ਪ੍ਰਸ਼ਾਦਾ ਛਕ ਲਓ। ਕਹਿੰਦੇ ਹਨ ਕਿ ਇਹ ਕਿਸਾਨ ਜਿਸ ਦੇ ਕੱਪੜੇ ਮੈਲੇ ਸੀ, ਉਸਨੇ ਆਪਣੇ ਹੱਥ ਧੋ ਕੇ ਉਸਨੇ ਆਪਣੇ ਹੱਥ ਧੋ ਕੇ ਪੂੰਝਦੇ ਹੋਏ ਆਪਣੀ ਪਤਨੀ ਦੇ ਕੋਲ ਪਹੁੰਚਿਆ ਤੇ ਪ੍ਰਸ਼ਾਦਾ ਛਕਣ ਦੀ ਤਿਆਰੀ ਕਰਨ ਲੱਗਾ ਤੇ ਨਾਲ ਹੀ ਪੁੱਛਿਆ ਕਿ ਲੱਗਦਾ ਹੈ ਕਿ ਆਪਣੇ ਪਿੰਡ ਵਿੱਚ ਕੋਈ ਰਾਜਾ ਮਹਾਰਾਜਾ ਆਇਆ ਹੋਇਆ ਹੈ। ਕਿਸਾਨ ਦੀ ਪਤਨੀ ਨੇ ਕਿਹਾ ਕਿ ਨਹੀਂ, ਮੈਂ ਜਦ ਆ ਰਹੀ ਸੀ ਤੇ ਮੈਂ ਸੰਗਤ ਨੂੰ ਇੱਧਰ ਜਾਂਦਿਆਂ ਤੇ ਗੱਲਾਂ ਕਰਦਿਆਂ ਸੁਣਿਆ ਸੀ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਹੋਏ ਹਨ। ਉਹਨਾਂ ਦੇ ਦਰਸ਼ਨ ਕਰਨ ਲਈ ਆਪਣੇ ਪਿੰਡ ਦੇ ਆਸ-ਪਾਸ ਦੇ ਪਿੰਡਾਂ ਵਿੱਚੋਂ ਵੀ ਸੰਗਤ ਆ ਰਹੀ ਹੈ। ਇਹ ਸਭ ਤਾਂ ਗੁਰੂ ਜੀ ਦੀ ਪਿਆਰੀ ਸੰਗਤ ਹੈ, ਇਸ ਲਈ ਇੰਨਾ ਇਕੱਠ ਹੈ। ਇਹ ਗੱਲ ਸੁਣ ਕੇ ਕਿਸਾਨ ਨੇ ਆਪਣੀ ਪਤਨੀ ਨੂੰ ਕਿਹਾ ਕਿ ਕਿਉਂ ਨਾ ਆਪਾਂ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਆਈਏ। ਪਤਨੀ ਨੇ ਕਿਹਾ ਕਿ ਤੁਹਾਡੀ ਗੱਲ ਤਾਂ ਠੀਕ ਹੈ, ਪਰ ਜਿਹੜੀ ਸੰਗਤ ਦਰਸ਼ਨਾਂ ਦੇ ਲਈ ਆ ਰਹੀ ਹੈ ਉਹਨਾਂ ਦੇ ਹੱਥ ਵਿੱਚ ਬੜੀਆਂ ਮਹਿੰਗੀਆਂ ਮਹਿੰਗੀਆਂ ਭੇਟਾਵਾਂ ਹਨ, ਤਾਂ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਚੱਲੇ ਹਾਂ, ਪਰ ਭੇਟਾ ਕੀ ਕਰਾਂਗੇ, ਆਪਣੇ ਕੋਲ ਤਾਂ ਕੋਈ ਵੀ ਕੀਮਤੀ ਚੀਜ਼ ਨਹੀਂ ਹੈ। ਤੇ ਕਿਸਾਨ ਨੇ ਕਿਹਾ ਕਿ ਜਦ ਮੈਨੂੰ ਭੁੱਖ ਲੱਗੀ ਸੀ ਤੇ ਜਦ ਮੈਂ ਤੈਨੂੰ ਆਉਂਦਿਆਂ ਦੇਖਿਆ ਤੇ ਤੂੰ ਪ੍ਰਸ਼ਾਦਾ ਲੈ ਕੇ ਆ ਰਹੀ ਹੈ ਤਾਂ ਮੈਨੂੰ ਬਹੁਤ ਖੁਸ਼ੀ ਹੋਈ। ਮੇਰੇ ਕੋਲ ਤਾਂ ਇਸ ਸਮੇਂ ਸਭ ਤੋਂ ਕੀਮਤੀ ਚੀਜ਼ ਇਹ ਦੋ ਪ੍ਰਸ਼ਾਦੇ ਹੀ ਨੇ, ਤੇ ਕਿਉਂ ਨਾ ਆਪਾਂ ਇਹ ਦੋ ਪ੍ਰਸ਼ਾਦੇ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਭੇਟ ਕਰ ਦਈਏ, ਕੀ ਪਤਾ ਸਾਡੀ ਭੇਟਾ ਵੀ ਪ੍ਰਵਾਨ ਹੋ ਜਾਵੇ। ਤਾਂ ਉਸਦੀ ਪਤਨੀ ਕਹਿਣ ਲੱਗੀ ਕਿ ਕਿੱਦਾਂ ਦੀ ਗੱਲ ਕਰਦੇ ਹੋ, ਜਿੱਥੇ ਬਾਕੀ ਸੰਗਤਾਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਭੇਟਾਵਾਂ ਭੇਟ ਕਰ ਰਹੀਆਂ ਨੇ, ਉੱਥੇ ਅਸੀਂ ਇਹ ਦੋ ਪ੍ਰਸ਼ਾਦੇ ਭੇਟ ਕਰਾਂਗੇ, ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਇਹ ਪ੍ਰਸ਼ਾਦੇ ਪ੍ਰਵਾਨ ਕਰ ਲੈਣਗੇ। ਤਾਂ ਕਹਿੰਦੇ ਉਸ ਕਿਸਾਨ ਨੇ ਬੜੇ ਭਰੋਸੇ ਦੇ ਨਾਲ ਕਿਹਾ ਕਿ ਜੇਕਰ ਇਹ ਸੱਚਮੁੱਚ ਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਹਨ ਤਾਂ ਮੈਂ ਇਹਨਾਂ ਦੀ ਬਹੁਤ ਹੀ ਵਡਿਆਈ ਸੁਣੀ ਹੈ, ਉਹ ਸਾਡੇ ਪ੍ਰਸ਼ਾਦੇ ਜ਼ਰੂਰ ਪ੍ਰਵਾਨ ਕਰਨਗੇ। ਤੂੰ ਚੱਲ ਮੇਰੇ ਨਾਲ, ਆਪਾਂ ਦਰਸ਼ਨ ਕਰਕੇ ਆਉਂਦੇ ਆਂ। ਤੇ ਆਪਣੀ ਭਾਵਨਾ ਬਣਾ ਕੇ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਲਈ ਚੱਲ ਪਏ। ਕੱਪੜੇ ਮੈਲੇ ਹੋਏ ਪਏ ਸੀ ਤੇ ਆਪਾਂ ਜਾਣਦੇ ਹਾਂ ਕਿ ਮੈਲੇ ਕੱਪੜਿਆਂ ਵਾਲਿਆਂ ਨੂੰ ਦੁਨੀਆ ਸਨਮਾਨ ਨਹੀਂ ਦਿੰਦੀ। ਉਹਨਾਂ ਦੇ ਮੈਲੇ ਕੱਪੜੇ ਵੇਖ ਕੇ ਸੇਵਾਦਾਰਾਂ ਨੇ ਪਿੱਛੇ ਮੋੜ ਦਿੱਤਾ ਕਿ ਤੁਸੀਂ ਕਿੱਧਰ ਨੂੰ ਜਾ ਰਹੇ ਹੋ, ਤੁਸੀਂ ਅੱਗੇ ਨਹੀਂ ਜਾ ਸਕਦੇ। ਪਰ ਅੰਤਰਜਾਮੀ ਸੱਚੇ ਪਾਤਸ਼ਾਹ ਸਭਨਾਂ ਦੇ ਦਿਲਾਂ ਦੀਆਂ ਜਾਣਨ ਵਾਲੇ ਹਨ।
ਸੋਚਿਆ ਕਿ ਮੇਰਾ ਇੰਨਾ ਪਿਆਰਾ ਸਿੱਖ ਮੇਰੇ ਲਈ ਪ੍ਰਸ਼ਾਦਾ ਲੈ ਕੇ ਖੜਾ ਹੈ ਤੇ ਕੋਈ ਉਸ ਨੂੰ ਅੱਗੇ ਨਹੀਂ ਆਉਣ ਦਿੰਦਾ। ਤੇ ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪ ਆਵਾਜ਼ ਮਾਰ ਕੇ ਉਸ ਕਿਸਾਨ ਨੂੰ ਅੰਦਰ ਬੁਲਾਇਆ ਤੇ ਸੇਵਾਦਾਰ ਨੂੰ ਕਿਹਾ ਕਿ ਜਾਓ, ਉਹਨਾਂ ਨੂੰ ਅੰਦਰ ਲੈ ਕੇ ਆਓ। ਕਹਿੰਦੇ ਕਿ ਜਦ ਸੇਵਾਦਾਰਾਂ ਨੇ ਕਿਹਾ ਕਿ ਤੁਹਾਨੂੰ ਸੱਚੇ ਪਾਤਸ਼ਾਹ ਜੀ ਬੁਲਾ ਰਹੇ ਹਨ, ਤਾਂ ਕਹਿੰਦੇ ਹਨ ਕਿ ਉਸ ਕਿਸਾਨ ਦਾ ਮਨ ਉਸ ਵੇਲੇ ਹੀ ਖੁਸ਼ੀ ਦੇ ਨਾਲ ਭਰ ਗਿਆ ਕਿ ਸੱਚਮੁੱਚ ਹੀ ਸਤਿਗੁਰੂ ਜੀ ਦੇ ਘਰ ਨਿਮਾਣਿਆਂ ਨੂੰ ਮਾਣ ਮਿਲਦਾ ਹੈ। ਕਹਿੰਦੇ ਹਨ ਕਿ ਭਰੇ ਮਨ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਰੱਜ ਰੱਜ ਕੇ ਦਰਸ਼ਨ ਕੀਤੇ। ਪੋਣੇ ਦੇ ਵਿੱਚੋਂ ਦੋ ਪ੍ਰਸ਼ਾਦੇ ਕੱਢ ਕੇ ਤੇ ਸਤਿਗੁਰੂ ਜੀ ਨੂੰ ਭੇਂਟ ਕੀਤੇ। ਜਿੱਥੇ ਪਾਤਸ਼ਾਹ ਜੀ ਬੈਠੇ ਸਨ, ਉੱਥੇ ਬਹੁਤ ਹੀ ਅਮੀਰ ਘਰਾਣਿਆਂ ਦੇ ਲੋਕ ਬੈਠੇ ਹੋਏ ਸਨ, ਜਿਨ੍ਹਾਂ ਦੇ ਕੋਲ ਮਹਿੰਗੀਆਂ ਮਹਿੰਗੀਆਂ ਭੇਟਾਵਾਂ ਸਨ। ਜਦ ਉਹਨਾਂ ਨੇ ਵੇਖਿਆ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਸ ਮੈਲੇ ਕੱਪੜਿਆਂ ਵਾਲੇ ਨੂੰ ਆਪਣੇ ਆਪ ਕੋਲ ਬੁਲਾਇਆ ਹੈ, ਤਾਂ ਸਾਰੇ ਹੀ ਬਹੁਤ ਹੈਰਾਨ ਹੋਏ ਕਿ ਇਸ ਸਿੱਖ ਦੇ ਵਿੱਚ ਇੰਨਾ ਖਾਸ ਕੀ ਹੋਵੇਗਾ। ਇਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਡੇ ਸੱਚੇ ਪਾਤਸ਼ਾਹ ਜੀ ਕਦੇ ਵੀ ਸਾਨੂੰ ਮੈਲੇ ਕੱਪੜਿਆਂ ਤੋਂ ਜੱਜ ਨਹੀਂ ਕਰਦੇ, ਕੱਪੜੇ ਵੇਖ ਕੇ ਗਲ ਨਾਲ ਨਹੀਂ ਲਾਉਂਦੇ, ਉਹ ਤਾਂ ਸਾਡੇ ਮਨ ਦੀ ਭਾਵਨਾ ਤੇ ਸ਼ਰਧਾ ਦੇਖਦੇ ਹਨ। ਕਹਿੰਦੇ ਕਿ ਉਸ ਕਿਸਾਨ ਦੇ ਮਨ ਦੀ ਭਾਵਨਾ ਸੱਚੀ ਸੀ। ਉਸ ਕਿਸਾਨ ਨੇ ਸੱਚੀ ਭਾਵਨਾ ਦੇ ਨਾਲ ਜਦ ਦੋ ਪ੍ਰਸ਼ਾਦੇ ਕੱਟ ਕੇ ਗੁਰੂ ਜੀ ਨੂੰ ਭੇਂਟ ਕੀਤੇ, ਨਾਲ ਹੀ ਕਿਹਾ ਕਿ ਮੈਂ ਜਾਣਦਾ ਹਾਂ ਕਿ ਤੁਹਾਡੇ ਲਈ ਸਾਰੀ ਸੰਗਤ ਬਹੁਤ ਮਹਿੰਗੀਆਂ ਭੇਟਾਵਾਂ ਲੈ ਕੇ ਆਈ ਹੈ, ਪਰ ਸਾਡੇ ਵੱਲੋਂ ਦੋ ਰੁੱਖੇ ਮਿੱਸੇ ਪ੍ਰਸ਼ਾਦੇ ਹੀ ਪ੍ਰਵਾਨ ਕਰੋ। ਮੇਰੇ ਕੋਲ ਕੋਈ ਕੀਮਤੀ ਚੀਜ਼ ਨਹੀਂ ਸੀ ਭੇਂਟ ਕਰਨ ਲਈ, ਇਸ ਲਈ ਬਸ ਇਹੀ ਦੋ ਰੁੱਖੇ ਮਿੱਸੇ ਪ੍ਰਸ਼ਾਦੇ ਸਨ। ਸਤਿਗੁਰੂ ਜੀ ਕਿਰਪਾ ਕਰਕੇ ਇਹ ਭੇਟ ਪ੍ਰਵਾਨ ਕਰੋ। ਬਾਬਾ ਜੀ ਨੇ ਕਿਹਾ ਕਿ ਭਲਿਆ, ਤੇਰੇ ਦੋ ਪ੍ਰਸ਼ਾਦੇ ਇਹਨਾਂ ਸਾਰੀਆਂ ਮਹਿੰਗੀਆਂ ਭੇਟਾਵਾਂ ਤੋਂ ਕੀਮਤੀ ਹਨ। ਸਤਿਗੁਰੂ ਜੀ ਨੇ ਉਹਨਾਂ ਪ੍ਰਸ਼ਾਦਿਆਂ ਨੂੰ ਕਈ ਭਾਗਾਂ ਦੇ ਵਿੱਚ ਵੰਡ ਦਿੱਤਾ। ਇਹ ਸਾਰੀ ਸੰਗਤ ਨੂੰ ਵੀ ਛਕਾਇਆ ਤੇ ਆਪ ਵੀ ਛਕਿਆ। ਸਤਿਗੁਰੂ ਜੀ ਵੱਲੋਂ ਇੰਨਾ ਮਾਣ ਵੇਖ ਕੇ ਕਿ ਸਤਿਗੁਰੂ ਜੀ ਕਿੰਨੇ ਦਿਆਲੂ ਹਨ, ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਸਤਿਗੁਰ ਦੇ ਘਰ ਨਿਮਾਣਿਆਂ ਨੂੰ ਵੀ ਮਾਣ ਮਿਲਦਾ ਹੈ, ਇਹ ਮੈਂ ਅੱਜ ਆਪ ਵੇਖ ਲਿਆ। ਸਤਿਗੁਰੂ ਪਾਤਸ਼ਾਹ ਜੀ ਦੇ ਨਾਮ ਦੇ ਵਿੱਚ ਇੰਨੀ ਤਾਕਤ ਹੈ, ਉਸ ਕਿਸਾਨ ਦੇ ਮਹਾਰਾਜ ਦੀ ਕਿੰਨੀ ਕਿਰਪਾ ਹੋਈ ਹੋਵੇਗੀ। ਇਹ sakhi ਤੁਹਾਡੇ ਨਾਲ ਇਸ ਲਈ ਸਾਂਝੀ ਕੀਤੀ ਹੈ ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਮੈਲੇ ਕੱਪੜੇ ਨਹੀਂ ਦੇਖਦੇ, ਉਹ ਸਾਡੇ ਹੱਥ ਵਿੱਚ ਮਹਿੰਗੀਆਂ ਮਹਿੰਗੀਆਂ ਭੇਟਾਵਾਂ ਨਹੀਂ ਵੇਖਦੇ, ਸਾਡੇ ਅੰਦਰ ਦੀ ਸੱਚੀ ਭਾਵਨਾ ਨੂੰ ਵੇਖਦੇ ਹਨ, ਤਾਂ ਸਤਿਗੁਰੂ ਜੀ ਸਾਨੂੰ ਗਲ ਨਾਲ ਲਾ ਲੈਂਦੇ ਨੇ।
ਇਸ ਕਰਕੇ ਸਾਨੂੰ ਇਸ ਸੰਸਾਰ ਵਿੱਚ ਵਿਚਰਦਿਆਂ ਹੋਇਆਂ ਇਹ ਨਹੀਂ ਸੋਚਣਾ ਚਾਹੀਦਾ ਕਿ ਪਤਾ ਨਹੀਂ ਕਿਹੜਾ ਸਾਡਾ ਕੀਤਾ ਕੰਮ ਸਤਿਗੁਰ ਅੱਗੇ ਪ੍ਰਵਾਨ ਹੋ ਜਾਵੇ ਤੇ ਕਿਹੜਾ ਮਾੜਾ ਕੰਮ ਹੈ ਜੋ ਨਹੀਂ ਕਰਨਾ ਚਾਹੀਦਾ, ਜਿਸ ਨਾਲ ਮੈਂ ਵਾਹਿਗੁਰੂ ਜੀ ਤੋਂ ਦੂਰ ਹੋ ਸਕਦਾ ਹਾਂ, ਕਿਉਂਕਿ ਸਾਡੇ ਵੱਲੋਂ ਕੀਤੇ ਮਾੜੇ ਕੰਮ ਹੀ ਸਾਡੇ ਮਾੜੇ ਕਰਮ ਬਣਦੇ ਹਨ ਤੇ ਚੰਗੇ ਕਰਮ ਗੁਰੂ ਚਰਨਾਂ ਨਾਲ ਜੋੜਦੇ ਹਨ। ਤਾਂ ਸਾਧ ਸੰਗਤ ਜੀ, ਸਤਿਗੁਰ ਵੱਲੋਂ ਦਿੱਤੀ ਸਿੱਖਿਆ ਦੇ ਅਨੁਸਾਰ ਚੱਲਣਾ ਹੈ। ਸੰਗਰਾਂਦ ਦੇ ਦਿਨ ਇਹ ਪ੍ਰਣ ਕਰ ਲਓ ਕਿ ਅਸੀਂ ਅੱਜ ਤੋਂ ਕਦੇ ਵੀ ਮਾੜਾ ਕਰਮ ਨਹੀਂ ਕਰਨਾ, ਚੰਗੇ ਕਰਮ ਕਰਨੇ ਹਨ। ਤਾਂ ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਤੇ ਜ਼ਰੂਰ ਹੋਵੇਗੀ ਅਤੇ ਉਹ ਤੁਹਾਡੇ ਪੁੱਠੇ ਲੇਖਾਂ ਨੂੰ ਵੀ ਸਿੱਧੇ ਕਰ ਦੇਣਗੇ। ਬਸ ਤੁਹਾਡੇ ਮਨ ਦੇ ਅੰਦਰ ਸ਼ਰਧਾ ਸੱਚੀ ਹੋਣੀ ਚਾਹੀਦੀ ਹੈ ਤੇ ਤੁਹਾਡਾ ਵਿਸ਼ਵਾਸ ਆਪਣੇ ਗੁਰੂ ਦੇ ਉੱਪਰ ਪੱਕਾ ਹੋਣਾ ਚਾਹੀਦਾ ਹੈ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।